ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਦੋ ਵੜਾਂ ਦਿਖਾਵਾਂਗੇ, ਦੋਵੇਂ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਗੁਰਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਵੀਰ ਜੀ, ਮੇਰਾ ਨਾਮ ਗੁਰਜੀਤ ਸਿੰਘ ਆ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਮੋਬਾਈਲ ਨੰਬਰ ਅੱਠ ਸੱਤ ਦੋ ਪੰਜ ਨੌਂ ਤਿੰਨ ਜ਼ੀਰੋ ਅੱਠ ਇੱਕ ਦੋ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ। ਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਜੇ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹਦਾ ਵੀਰ ਜੀ ਤੀਸਰਾ ਸੂਆ, ਇਹਦੇ ਥੱਲੇ ਮਿਲਕ ਰਿਕਾਰਡ ਚੌਦਾਂ ਕਿਲੋ ਹੋਊਗਾ।
ਅੱਛਾ ਜੀ, ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਉਤਰਾ?
ਇਹਨੂੰ ਵੀਰ ਜੀ ਸੂਈ ਨੂੰ ਪੰਦਰਾਂ ਦਿਨ ਹੋ ਗਏ।
ਠੀਕ ਹੈ, ਠੀਕ ਹੈ ਜੀ। ਤੇ ਖੋਲਿਓ ਬਾਈ ਯਾਰ। ਲਓ ਜੀ, ਕਰੋ ਚੈੱਕ, ਕੱਦ ਕਾਠ ਦੀ ਬਹੁਤ ਹੀ ਤਗੜੀ ਆ। ਤੇ ਇਸ ਟਾਈਮ ਜਿਹੜਾ ਚੌਦਾਂ ਲੀਟਰ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਇਹ?
ਇਹ ਵੀਰ ਜੀ ਦੁੱਧ ਸੋਲਾਂ ਸਤਾਰਾਂ ਕਿਲੋ ਭਰੀ ਜਾਊਗੀ।
ਠੀਕ ਹੈ, ਠੀਕ ਹੈ ਜੀ। ਤੇ ਐ ਨੂੰ ਤੋਰ ਲਿਓ ਉਹ ਪਿੱਛੋਂ ਵਿੱਚ ਬਾਅਦ ਚ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੁਹਾਡਾ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵਾ ਤੇ ਕੱਦ ਕਾਠ ਵੀ ਬਹੁਤ ਤਗੜਾ ਵਾ। ਤੇ ਇਸ ਟਾਈਮ ਜਿਹੜਾ ਤੀਜਾ ਸੂਆ ਸੂਈ ਆ ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਇਹ ਚਵਾਈ ਜਾਊਗੀ। ਹਾਂਜੀ ਬਾਈ ਜੀ, ਕਰੋ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਗਿਆ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਮੱਝਾਂ ਵਾਲਾ ਥਣ ਲੱਗਾ ਵਾ ਤੇ ਫੈਟ ਕੁਆਲਿਟੀ ਵੀ ਚਲੋ ਇਹਨਾਂ ਦੀ ਚੰਗੀ ਹੋਊਗੀ। ਤੇ ਕੀ ਮੁੱਲ ਕਰਨਾ ਬਾਈ ਜੀ ਇਹਦਾ ਫਿਰ?
ਵੀਰ ਜੀ ਇਹਦਾ ਮੁੱਲ ਛੋਟਾ ਜਿਹਾ ਹੀ ਆ।
ਅੱਛਾ ਜੀ।
ਹਾਂਜੀ ਵੀਰ ਜੀ, ਇਹਦਾ ਮੁੱਲ ਆਪਾਂ ਕਰਦੇ ਹਾਂ ਤੀਹ ਹਜ਼ਾਰ,
ਅੱਛਾ, ਤੇ ਕਿੰਨੇ ਕੁ ਦੀ ਦੇ ਦੇਣੀ ਯਾਰ?
ਬਾਕੀ ਮਾਨ ਤਾਨ ਹੋ ਜਾਊਗਾ।
ਨਹੀਂ, ਦੱਸ ਹੀ ਦਈਏ ਜਿੰਨੇ ਕੁ ਦੀ ਦੇ ਹੀ ਦੇਣੀ। ਹਾਂ ਨਾ।
ਹਾਂਜੀ ਵੀਰ ਜੀ, ਇਹਦੇ ਵਿੱਚੋਂ ਕੋਈ ਨਾ ਕੋਈ ਥੋੜਾ ਬਹੁਤਾ ਮਾਨ ਤਾਨ ਹੋ ਜਾਊਗਾ, ਕੋਈ ਹਜ਼ਾਰ ਦੋ ਹਜ਼ਾਰ।
ਕਿੰਨਾ ਹਜ਼ਾਰ? ਠੀਕ ਹੈ, ਅਠਾਈ ਦੀ।
ਹਾਂਜੀ।
ਲਓ ਬਾਈ ਜੀ, ਅਠਾਈ ਹਜ਼ਾਰ ਦੀ। ਤੇ ਚਲੋ ਬਾਕੀ ਮੌਕੇ ਤੇ ਹੋਰ ਕਰ ਦਿਓ ਮਾਨਤਾਨ ਥੋੜਾ ਬਹੁਤਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਹਾਂਜੀ ਵੀਰ ਜੀ, ਇਹਨੂੰ ਅੱਜ ਸੂਈ ਨੂੰ ਪੰਜੀ ਕੁ ਦਿਨ ਹੋ ਗਏ ਆ।
ਅੱਛਾ ਜੀ।
ਇਹਦੇ ਕੋਲ ਮਿਲਕ ਰਿਕਾਰਡ ਨੌ ਕਿਲੋ ਹੋਊਗਾ।
ਠੀਕ ਹੈ, ਠੀਕ ਹੈ ਜੀ। ਤੇ ਨੌ ਲੀਟਰ ਬਾਈ ਜੀ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਤੇ ਆਹ ਵਾਲਾ ਦਾ ਜਵਾਕ ਜੇ, ਵੱਛੀ ਹੈ ਕਿ ਵੱਛਾ ਜੇ?
ਵੱਛੀ ਜੀ।
ਲਓ ਬਾਈ ਜੀ, ਫੀਮੇਲ ਕਾਫ ਜੇ। ਤੇ ਖੋਲਿਓ ਬਾਈ ਇਹਨੂੰ ਵੀ ਫਿਰ। ਇਹ ਕਿੰਨਵਾਂ ਸੂਆ ਸੂਈ ਜੇ?
ਇਹਦਾ ਕਿ ਦੂਸਰਾ ਸੂਆ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੂਸਰਾ ਸੂਆ ਸੂਈ ਜੇ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਲਓ ਜੀ, ਕਰੋ ਚੈੱਕ। ਤੇ ਪਿਛਲੇ ਸੂਏ ਨੇ ਕਿੰਨਾ ਕੁ ਚਵਾਇਆ ਸੀ ਦੁੱਧ?
ਇਹਨੇ ਪਿਛਲੇ ਸੂਏ ਦਸ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਦਸ ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜਾ ਨੌ ਲੀਟਰ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਤੇ ਕਰੋ ਚੈੱਕ ਤੁਹਾਨੂੰ ਤੁਹਾਨੂੰ। ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਹਾਂ
ਹੈਂ ਮਾਤਾ ਨਾ ਦਿਖਾ ਦਿਓ, ਕੋਈ ਗੱਲ ਨਹੀਂ।
ਹੂੰ।
ਲਓ ਬਾਈ ਜੀ, ਚਵਾਈ ਚਵਾਈ ਚੈੱਕ ਕਰ ਸਕਦੇ ਆ, ਐਨ ਪੋਲੀ ਆ।
ਠੀਕ ਠੀਕ ਜੀ। ਇਹਦਾ ਕੀ ਕਰਨਾ ਜੀ ਮੁੱਲ ਵੀਰ?
ਇਹਦਾ ਮੁੱਲ ਵੀਰ ਜੀ ਪੰਜੀ ਹਜ਼ਾਰ ਕਰਦੇ।
ਠੀਕ ਹੈ, ਇਹ ਕਿੰਨੇ ਦੇ ਦੇਣੀ?
ਇਹਦਾ ਮੌਕੇ ਤੇ ਮਾਣ ਤਾਨ ਹੋ ਜਾਊਗਾ ਥੋੜਾ।
ਥੋੜਾ ਬਹੁਤਾ ਹੀ ਦੱਸ ਹੀ ਦੋ ਜਿੰਨੇ ਕਿ ਛੱਡ ਹੀ ਦੇਣੀ।
ਹਾਂਜੀ। ਹਜ਼ਾਰ ਦੋ ਹਜ਼ਾਰ ਦਾ ਮਾਣ ਤਾਨ ਹੋ ਜਾਊਗਾ।
ਤੇਈ ਦੀ।
ਹਾਂਜੀ, ਬਾਕੀ ਹੋਰ ਵੀ ਮੌਕੇ ਤੇ ਹੋ ਜਾਊਗਾ।
ਲਓ ਬਾਈ ਜੀ, ਠੀਕ ਠੀਕ ਹੈ। ਲਓ ਬਾਈ ਜੀ, ਤੇਈ ਹਜ਼ਾਰ ਚ ਵੀ ਬਾਈ ਕਹਿੰਦਾ ਕਿ ਮਾਣ ਤਾਨ ਕਰ ਦਾਂਗੇ ਮੌਕੇ ਤੇ। ਬਿਲਕੁਲ ਨਿੱਕੇ ਨਿੱਕੇ ਭਾਅ ਤੇ ਵਹਿੜਾਂ ਦੋਵੇਂ ਕੱਦ ਕਾਠ ਦੀਆਂ ਚੰਗੀਆਂ ਵਾ। ਤੇ ਕਰੋ ਚੈੱਕ ਤੁਸੀਂ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।